ਕਹਿੰਦਾ, ਯਾਰੋ, ਮੈਂ ਆਪਦੇ ਆਪ ਵਿੱਚ ਪਾਟੇ ਖਾਂ ਬਣਿਆ ਫਿਰਦਾ ਸੀ। ਕਹਿੰਦਾ, ਆਹ ਛੋਟੇ ਜਿਹੇ ਮੁੰਡੇ ਨੇ ਅੱਜ ਮੇਰੀ ਢੂਹੀ ਲਾਤੀ। ਇਹ ਗੁਰੂਆਂ ਦੀ ਕਿਰਪਾ ਹੁੰਦੀ ਹੈ। ਸੋ ਅੱਜ ਉਹਨਾਂ ਦੇ ਅਪਾਰ ਕਿਰਪਾ ਸਦਕਾ ਆਪਾਂ ਸਾਰੇ ਜਿਹੜੇ ਆ, ਇੱਥੇ ਜਿੰਨੇ ਵੀ ਬੋਲਣ ਵਾਲੇ ਬੰਦੇ ਨੇ ਨਾ, ਸਾਰੇ ਉਹਨਾਂ ਦੀ ਓਟ ਆਸਰੇ ਕਰਕੇ ਹੈ, ਕੋਈ ਵੀ ਹੋਇਆ। ਭੁੱਲਰ ਸਾਹਿਬ ਤਾਂ ਅਸੀਂ ਸਵਾਮੀ ਜੀ ਤੋਂ ਬਿਨਾਂ ਨਹੀਂ ਗੱਲ ਕਰਦੇ ਸੀ ਬਾਬਾ ਜੀ। ਭੁੱਲਰ ਸਾਹਿਬ ਚਾਹੇ ਉਮਰ ਵਿੱਚ ਵੱਡੇ ਸਨ, ਪਰ ਉਹਨਾਂ ਨੇ ਸਵਾਮੀ ਜੀ ਕਹਿ ਕੇ ਹੀ ਪੰਡਿਤਾਂ ਨੂੰ ਸੰਬੋਧਨ ਕਰਦੇ ਸੀ ਉਹ। ਤੇ ਉਹਨਾਂ ਵਿੱਚ ਇੱਕ ਐਡਾ ਵੱਡਾ ਸਹਿਜ ਸੀ। ਤੇ ਉਹ ਉਹਨਾਂ, ਮਤਲਬ ਕਿ ਸੁਰਿੰਦਰ ਵਿੱਚੋਂ ਉਹਨਾਂ ਨੂੰ ਵੇਖਦੇ ਹਾਂ ਹੁਣ ਅਸੀਂ। ਵੱਡੇ ਭਾਗ ਜੀ, ਵੱਡੇ ਭਾਗ। ਗੁਰ ਮਿਲਿਆ, ਪਰਮੇਸ਼ਰ ਮਿਲਿਆ। ਪਰਮੇਸ਼ਰ ਹੈ ਜੀ, ਗੁਰੂ ਤਾਂ ਪਰਮੇਸ਼ਰ ਹੈ। ਪਰ ਇਹਦੀ ਲੋੜ ਹੈ ਹਰੇਕ ਨੂੰ, ਪਰ ਕਈ ਕਹਿੰਦੇ ਲੋੜ ਹੈ ਹੀ ਨਹੀਂ।
ਇਹ ਹੈ ਜੀ ਅੰਮ੍ਰਿਤ ਸਟੱਡ ਫਾਰਮ।
ਹਾਂ।
ਘੋੜਾ ਬਹੁਤ ਸੋਹਣਾ ਘੋੜਾ।
ਹਾਂ, ਹਾਂ। ਬਿਲਕੁਲ ਸੱਚ ਹੈ ਜੀ, ਪਹਿਲਾਂ ਤਾਂ ਆਈ ਸੀ। ਨੱਚ ਕੇ ਆਪ ਹੀ ਨੱਚ ਕੇ ਹਟੇ ਆ, ਤੇ
ਸ਼ਾਨਦਾਰ ਘੋੜਾ।
ਵਸਦੇ ਉੱਚ ਘਰਾਣੇ ਜੀ, ਉਹਨਾਂ ਕਰਕੇ ਉਸ ਪਿੰਡ ਨੂੰ ਕੋਈ ਨਾ ਜਾਣੇ ਜੀ। ਉਹ ਨਗਰ ਭਾਗਾਂ ਵਾਲੇ ਜਿੱਥੇ ਤਿੰਨੇ ਆਉਂਦੇ ਨੇ, ਮੱਲ ਕਵਿਸ਼।
ਮੇਲਾ ਖਚਾ ਖਚ ਭਰਿਆ ਹੋਇਆ ਹੈ।